ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਸਿਮਰ ਫਤਿਹ ਪ੍ਰਵਾਨ ਕਰੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਾਕ ਰਚਨਾ ਬਚਿੱਤਰ ਨਾਟਕ ਇਹ ਆਪਾਂ ਲੜੀਵਾਰ ਸਰਵਣ ਕਰ ਰਹੇ ਹਾਂ। ਕੱਲ੍ਹ ਦੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ। ਜਿਸ ਸਮੇਂ ਕਾਸ਼ੀ ਤੋਂ ਬੇਦੀ ਕੁਲ ਦੇ ਜਿਹੜੇ ਉਹ ਪੰਡਤ ਸਨ, ਉਹਨਾਂ ਨੂੰ ਬੁਲਾ ਕੇ, ਮਾਫ ਕਰਨਾ, ਬੇਦੀ ਕੁਲ ਦੇ ਜਿਹੜੇ ਸੇਵਕ ਬਣੇ, ਕਿਉਂਕਿ ਵੇਦ ਪੜ੍ਹਨ ਕਰਕੇ ਉਹਨਾਂ ਨੂੰ ਬੇਦੀ ਕਿਹਾ ਗਿਆ ਹੈ। ਉਹ ਲਵ ਕੁਸ਼ ਭਰਾ ਭਰਾ ਨੇ ਆਪਸ 'ਚ, ਉਹਨਾਂ ਦੀ ਔਲਾਦ ਹਨ। ਲਵ ਜਿੱਤ ਲਵੀ ਜਿੱਤਦਾ ਰਾਜ ਭਾਗ ਲੈ ਕੇ ਪੰਜਾਬ ਦਾ ਰਾਜਾ ਬਣਦਾ ਹੈ। ਕੁਸ਼ ਦੀ ਵੰਸ਼ ਦੇ ਸਾਰੇ ਵਿਅਕਤੀ ਉਹ ਕਾਸ਼ੀ ਤੋਂ ਬਿਨਾਂ ਹੋਰ ਅਲੱਗ-ਅਲੱਗ ਥਾਵਾਂ 'ਤੇ ਟਿਕ ਜਾਂਦੇ ਨੇ, ਬੜਾ ਅਭਿਆਸ ਕਰਦੇ ਹਨ। ਜਿਸ ਸਮੇਂ ਇਹ ਬੁਲਾਉਂਦਾ ਹੈ, ਵੇਦ ਸੁਣਦਾ ਹੈ, ਜੰਗਲ ਵਿੱਚ ਜਾਣ ਦੀ ਤਿਆਰੀ ਕਰਦਾ ਹੈ। ਜਾਣ ਤੋਂ ਪਹਿਲਾਂ ਇਹਨਾਂ ਵਰ ਦਿੱਤਾ ਸੀ ਕਿ ਭਰਾ, ਤੂੰ ਚੌਥਾ ਵੇਦ ਸੁਣ ਕੇ ਸਾਨੂੰ ਰਾਜ ਭਾਗ ਦਿੱਤਾ ਹੈ। ਜਿਸ ਸਮੇਂ ਅਸੀਂ ਤਿੰਨ ਸਰੂਪਾਂ ਨੂੰ ਭੋਗ ਲਵਾਂਗੇ, ਚੌਥੇ ਵਿੱਚ ਤੈਨੂੰ ਇਸ ਤਖਤ ਦਾ ਮਾਲਕ ਬਣਾਵਾਂਗੇ। ਇਸ ਤਰ੍ਹਾਂ ਇਹ ਵਰਦਾਨ ਲੈ ਕੇ ਜੰਗਲਾਂ ਵਿੱਚ ਚਲਾ ਜਾਂਦਾ ਹੈ। ਫਿਰ ਸਤਿਗੁਰੂ ਕਹਿੰਦੇ ਨੇ ਸਮਾਂ ਪਾ ਕੇ ਬੇਦੀ ਰਾਜ ਕਰਦੇ ਨੇ, ਚੰਗੇ ਰਾਜ ਭਾਗ ਨੂੰ ਭੋਗਦੇ ਰਹੇ, ਪਰ ਇਹਨਾਂ ਵਿੱਚ ਵੀ ਫਿਰ ਝਗੜਾ ਵੱਧਦਾ। ਅੱਗੇ ਅੱਜ ਦੇ ਇਸ ਪ੍ਰਸੰਗ ਵਿੱਚ ਸਤਿਗੁਰਾਂ ਬਿਆਨ ਕੀਤਾ ਹੈ। ਇਹ ਪੰਜਵਾਂ ਅਧਿਆਇ ਆਰੰਭ ਹੁੰਦਾ ਹੈ। ਪਿਛਲਾ ਆਰੰਭ ਜਿਹੜਾ ਅਧਿਆਇ ਸੀ ਉਹਦੇ ਵਿੱਚ ਵੇਦ ਪਾਠ ਦੀ ਗੱਲ ਸਤਿਗੁਰਾਂ ਕੀਤੀ ਕਿ ਕਿਵੇਂ ਕੁਸ਼ ਦੀ ਵੰਸ਼ ਦੇ ਲੋਕ ਵੇਦ ਪੜ੍ਹ ਪੜ੍ਹ ਕੇ ਸਿਆਣੇ ਬਣ ਗਏ। ਉਹਨਾਂ ਨੂੰ ਇਹਨਾਂ ਦਾ ਇੰਨਾ ਗਿਆਨ ਹੈ, ਇੰਨੇ ਪ੍ਰੇਮ ਸਹਿਤ ਉਹਨਾਂ ਵੇਦਾਂ ਨੂੰ ਸੁਣਾਇਆ ਕਿ ਲਵੀ ਖੁਸ਼ ਹੋ ਕੇ ਰਾਜ ਭਾਗ ਦੇ ਦਿੰਦਾ, ਤਿਆਗੀ ਬਣ ਜਾਂਦਾ, ਨਾਮ ਨਾਲ ਜੁੜ ਜਾਂਦਾ।
ਅੱਗੇ ਸਤਿਗੁਰੂ ਫਰਮਾਨ ਕਰਦੇ ਹਨ, ਨਰਾਜ ਛੰਦ ਬਹੁਰ ਬਿਖਾਦ ਬਾਦਿਅੰ ਕੀਨੀ ਨ ਤਾਹਿ ਸਾਧਿਅੰ, ਕ੍ਰਮ ਕਾਲ ਜਉ ਭਈ ਸੋ ਭੂਮ ਬੰਸ ਤੇ ਗਈ। ਇਹਨਾਂ ਦਾ ਫਿਰ ਵੱਡਾ ਝਗੜਾ ਹੋਇਆ, ਵੱਧ ਗਿਆ। ਉਸ ਝਗੜੇ ਨੂੰ ਕੋਈ ਮਿਟਾ ਨਾ ਸਕਿਆ, ਕਲੇਸ਼ ਵੱਧਦਾ ਗਿਆ। ਕਲੇਸ਼ ਜਿਹੜਾ ਕਲ, ਵੈਸੇ ਤੇ ਯੁੱਗ ਕਲ ਯੁੱਗ ਦਾ ਵੀ ਘਰ ਘਰ ਵਿੱਚ ਸੁਤੇ ਸਿੱਧ ਕਲੇਸ਼ ਹੈ। ਛੋਟੀ ਛੋਟੀ ਗੱਲ ਤੋਂ ਮਨੁੱਖ ਆਪਸ ਵਿੱਚ ਝਗੜਾ ਕਰ ਰਿਹਾ ਹੈ, ਆਪਸ ਵਿੱਚ ਵੈਰ ਰੱਖ ਰੱਖ ਰਿਹਾ ਹੈ। ਛੋਟੇ ਛੋਟੇ ਬੱਚੇ ਉਹ ਮਾਤਾ ਪਿਤਾ ਨਾਲ ਜਦੋਂ ਰੁੱਸਦੇ ਨੇ, ਉਹਨਾਂ ਦਾ ਚਿਹਰਾ ਬੜਾ ਭਿਆਨਕ ਬਣ ਜਾਂਦਾ ਹੈ। ਤੇ ਇੰਨਾ ਜਿੱਦਪੁਣਾ ਬੱਚਿਆਂ ਵਿੱਚ ਆ ਗਿਆ ਵੀ ਉਹ ਆਪਣੀ ਗੱਲ ਹਰ ਹੀਲੇ ਮਾਪਿਆਂ ਤੋਂ ਮਨਵਾਉਣੀ ਚਾਹੁੰਦੇ ਨੇ। ਮੈਨੂੰ ਬੜਾ ਚੇਤਾ ਹੁੰਦਾ ਦਿੱਲੀ ਵਿੱਚ ਬੜਾ ਅਮੀਰ ਘਰਾਣਾ ਸੀ, ਇਕਲੌਤਾ ਪੁੱਤਰ, ਉਹਨੇ ਆਪਣੇ ਜਨਮ ਦਿਨ 'ਤੇ ਮਹਿੰਗੀ ਗੱਡੀ ਦੀ ਮੰਗ ਕੀਤੀ। ਮਾਤਾ ਪਿਤਾ ਨੇ ਨਾ ਕਰ ਦਿੱਤੀ, ਕਹਿਣ ਲੱਗੇ ਦਸਵੀਂ ਪਾਸ ਕਰੇਗਾ ਉਸ ਤੋਂ ਬਾਅਦ ਤੈਨੂੰ ਗੱਡੀ ਲਿਆ ਦਿਆਂਗੇ, ਵੀ ਅਜੇ ਤੂੰ ਦਸਵੀਂ ਤੋਂ ਥੱਲੇ ਹੈ, ਤੇਰਾ ਡਰਾਈਵਿੰਗ ਲਾਇਸੈਂਸ ਵੀ ਨਹੀਂ ਬਣਿਆ, ਤੂੰ ਗੱਡੀ ਚਲਾ ਹੀ ਨਹੀਂ ਸਕਣੀ, ਚਲਾਏਗਾ ਤੇ ਗਲਤ ਫੜਿਆ ਜਾਏਗਾ। ਉਹ ਜਿੱਦ ਕਰਦਾ ਰਿਹਾ। ਅਖੀਰੀ ਸੰਬੰਧੀਆਂ ਨੇ ਆਖਿਆ ਵੀ ਕੋਈ ਨਹੀਂ, ਜੇ ਜ਼ਿਆਦਾ ਜਿੱਦ ਕਰਦਾ ਹੈ ਤਾਂ ਤੁਸੀਂ ਗੱਡੀ ਇਹਨੂੰ ਲੈ ਦਿਓ। ਸਤਾਰਾਂ ਸਾਲਾਂ ਦੀ ਆਯੂ ਵੀ ਅਠਾਰਾਂ ਸਾਲਾਂ ਤੋਂ ਬਾਅਦ ਇਹਦਾ ਲਾਇਸੈਂਸ ਬਣ ਜਾਣਾ ਹੈ, ਇੱਕ ਸਾਲ ਨਾ ਚਲਾਉਣ ਦਿਓ, ਆਪ ਨਾਲ ਜਾਇਓ। ਧਨ ਬੜਾ ਸੀ ਪਿਤਾ ਕੋਲ, ਉਹਨੇ ਆਖਿਆ ਵੀ ਕੋਈ ਗੱਲ ਨਹੀਂ, ਲੈ ਦਿਆਂਗੇ, ਪਰ ਇਹਨੂੰ ਉਸ ਦਿਨ ਦੱਸਾਂਗੇ ਜਿਸ ਦਿਨ ਇਹਦਾ ਜਨਮ ਦਿਨ ਹੋਏਗਾ। ਬੁੱਕ ਕਰਾ ਦਿੱਤੀ ਗਈ ਗੱਡੀ। ਇਹਨੂੰ ਅੰਗਰੇਜ਼ੀ ਵਿੱਚ ਇਹ ਸ਼ਬਦ ਵਰਤਦੇ ਨੇ ਬੱਚੇ ਵੀ ਸਰਪ੍ਰਾਈਜ਼ ਦੇਣਾ ਹੈ, ਪਰ ਰੱਬ ਨੂੰ ਨਹੀਂ ਸੀ ਇਹ ਭਾਉਂਦਾ, ਕੁਦਰਤ ਦੀ ਬਣਤ ਇਹੋ ਜਿਹੀ ਬਣੀ ਸੀ। ਬੱਚੇ ਨੇ ਸੋਚਿਆ ਵੀ ਮੈਨੂੰ ਇਹ ਗੱਡੀ ਲੈ ਕੇ ਨਹੀਂ ਦੇ ਰਹੇ। ਜਿਸ ਦਿਨ ਉਹਦਾ ਜਨਮ ਦਿਨ ਸੀ, ਰਾਤ ਨੂੰ ਆਪਣੇ ਕਮਰੇ 'ਚ, ਮੈਂ ਪਹਿਲਾਂ ਵੀ ਜ਼ਿਕਰ ਕਰਨਾ ਵੀ ਅੱਜ ਅਸੀਂ ਸਮਾਂ ਨਹੀਂ ਦੇ ਰਹੇ, ਬੱਚਿਆਂ ਨੂੰ ਪਿਆਰ ਨਹੀਂ ਦੇ ਰਹੇ। ਸਾਡੇ ਕਮਰੇ ਅਲੱਗ-ਅਲੱਗ ਨੇ, ਧੀ ਦਾ ਵੱਖਰਾ ਹੈ, ਪੁੱਤਰ ਦਾ ਵੱਖਰਾ ਹੈ, ਮਾਂ ਪਿਓ ਦਾ ਵੱਖਰਾ ਹੈ। ਗ੍ਰਹਿਸਤੀ ਹੋ ਜਾਣ ਤੇ ਸੁਤੇ ਸਿੱਧ ਵੱਖ ਹੋਣਾ, ਚਲੋ ਨੂੰਹ ਪੁੱਤਰ ਦਾ ਕਮਰਾ ਚਾਹੀਦਾ, ਪਰ ਛੋਟੇ ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਕਮਰੇ ਕਿਉਂ, ਉਹ ਅਲੱਗ ਕਿਉਂ ਰਹਿ ਰਹੇ ਨੇ? ਪੜ੍ਹਨਾ ਇੱਕ ਥਾਂ ਬਣਾ ਦਿੱਤੀ ਜਾਏ, ਪਰ ਪਰਿਵਾਰਕ ਪੱਖ ਤੋਂ ਸਾਨੂੰ ਛੋਟੇ ਬੱਚਿਆਂ ਨੂੰ ਆਪਣੇ ਕੋਲ ਨਾਲ ਸੁਆਉਣਾ ਚਾਹੀਦਾ, ਨਾਲ ਬਿਠਾਉਣਾ ਚਾਹੀਦਾ, ਤਾਂ ਸਾਡੇ ਅੰਦਰੋਂ ਖਿਝਪੁਣਾ ਦੂਰ ਹੋਏਗਾ, ਤਾਂ ਸਾਡਾ ਪਰਿਵਾਰਕ ਪਿਆਰ ਵਧੇਗਾ। ਜੇ ਪਰਿਵਾਰਕ ਪਿਆਰ ਵਧੇਗਾ ਫਿਰ ਸੰਸਾਰਕ ਸਨੇਹ ਵਿੱਚ ਵੀ ਵਾਧਾ ਹੋਵੇਗਾ। ਨਹੀਂ ਤੇ ਸੱਚ ਜਾਣਿਓ ਕਿ ਸੰਸਾਰਕ ਸਨੇਹ ਜਿਹੜਾ ਉਹ ਖੰਭ ਲਾ ਕੇ ਉੱਡਦਾ ਜਾ ਰਿਹਾ। ਕੋਈ ਪਤਾ ਨਹੀਂ ਬੱਚਿਆਂ ਨੂੰ ਕਿ ਇਹ ਮੇਰੇ ਮਾਪੇ ਨੇ, ਇਹ ਮੇਰਾ ਦਾਦੀ ਦਾਦਾ, ਮੈਂ ਇਹਨਾਂ ਨਾਲ ਪਿਆਰ ਕਰਨਾ ਹੈ। ਉਹਨਾਂ ਦਾ ਪਿਆਰ ਆਪਣੇ ਮਤਲਬ ਤੱਕ ਸੰਬੰਧਿਤ ਰਹਿ ਗਿਆ ਵੀ ਮੈਨੂੰ ਦਾਦੂ ਆਹ ਚੀਜ਼ ਲੈ ਕੇ ਦੇਵੇਗਾ ਤੇ ਸਨੇਹ ਕਰਾਂਗਾ। ਫਿਰ ਕਰ ਲੈਂਦਾ ਥੋੜ੍ਹੇ ਸਮੇਂ ਲਈ, ਖਾਣ ਲਈ ਕੁਝ ਲੈ ਕੇ ਦੇਣਾ, ਫਿਰ ਪਿਆਰ ਕਰ ਲਿਆ, ਚੀਜ਼ ਮਿਲ ਗਈ, ਫਿਰ ਉਸੇ ਤਰ੍ਹਾਂ ਦਾ ਹੋ ਗਿਆ। ਜਨਮ ਦਿਨ ਜਿਸ ਸਮੇਂ ਸੀ ਬਾਰਾਂ ਵਜੇ, ਬਾਰਾਂ ਵਜੇ ਤੋਂ ਕੁਝ ਸਮਾਂ ਬਾਅਦ ਉਹਨੇ ਆਪਣੇ ਕਮਰੇ 'ਚ ਫਾਹਾ ਲੈ ਲਿਆ ਵੀ ਆਪਣੇ ਦੋਸਤਾਂ ਨੂੰ ਦੱਸ ਦਿੱਤਾ ਵੀ ਮੈਨੂੰ ਮਾਪਿਆਂ ਨੇ ਗੱਡੀ ਨਹੀਂ ਲੈ ਕੇ ਦਿੱਤੀ, ਮੇਰੀ ਇੱਛਾ ਪੂਰੀ ਨਹੀਂ ਹੋਈ, ਤਾਂ ਮੈਂ ਆਪਣੀ ਜੀਵਨ ਦੀ ਲੀਲਾ ਸਮਾਪਤ ਕਰ ਰਿਹਾ। ਯਤਨ ਤੇ ਕੀਤਾ ਉਹਦੇ ਸਾਥੀਆਂ ਨੇ, ਫੋਨ ਕੀਤੇ ਘਰਦਿਆਂ ਨੂੰ ਇਸ ਤਰ੍ਹਾਂ ਤੁਹਾਡਾ ਬੱਚਾ ਕਰ ਰਿਹਾ, ਪਰ ਆਪ ਪਛਤਾਏ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ। ਗੁਰਬਾਣੀ ਕਹਿੰਦੀ ਫਿਰ ਨਹੀਂ ਪਛੋਤਾਵਾ ਨਾ ਮਿਲੈ। ਇਹ ਗੁਰਬਾਣੀ ਦੀ ਪੰਕਤੀ ਹੈ, ਇਹ ਆਮ ਬੋਲ ਸਨ, ਆਪ ਪਛਤਾਏ ਕਿਆ ਹੋਤ ਹੈ। ਆਮ ਸਿਆਣੇ ਇਹ ਕਥਨ ਕਹਿੰਦੇ ਨੇ, ਬਾਣੀ ਵਿੱਚ ਵੀ ਕਿਹਾ, ਬਾਣੀ ਵਿੱਚ ਕਿਹਾ ਸਤਿਗੁਰਾਂ ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ, ਤਾਂ ਫਿਰ ਪਿਆਰਾ ਰਾਵੀਐ ਜਬ ਆਵੇਗੀ ਵਾਰੀ। ਉੱਥੇ ਨਾਮ ਜਪਣ ਵਾਸਤੇ ਪ੍ਰੇਰਿਤ ਹੈ ਇਹ ਪੰਕਤੀ। ਦਰਵਾਜ਼ਾ ਤੋੜ ਕੇ ਵੇਖਿਆ ਬੱਚਾ ਸਮਾਪਤ ਹੋ ਚੁੱਕਾ ਸੀ। ਇਹ ਘਰੇਲੂ ਝਗੜਾ ਜੀ, ਘਰੇਲੂ ਕਲੇਸ਼ ਪਰਿਵਾਰ ਤੋਂ ਵੱਧ ਹੈ, ਸੰਬੰਧੀਆਂ ਤੱਕ ਚਲਾ ਜਾਂਦਾ ਹੈ, ਸੰਬੰਧੀਆਂ ਤੋਂ ਵੱਧ ਹੈ, ਸੰਸਾਰ ਵਿੱਚ ਚਲਾ ਜਾਂਦਾ ਹੈ। ਅਤੇ ਸਾਡਾ ਪਰਿਵਾਰਕ ਪੱਖ ਜਿਹੜਾ ਹੈ ਉਹ ਬੜਾ ਘਿਨਾਉਣਾ ਹੋ ਜਾਂਦਾ ਸੰਸਾਰ 'ਤੇ। ਲੋਕ ਸਾਨੂੰ ਪਸੰਦ ਕਰਨਾ ਛੱਡ ਦਿੰਦੇ ਨੇ, ਆਂਢੀ ਗੁਆਂਢੀ ਤੰਗ ਆ ਜਾਂਦੇ ਨੇ ਵੀ ਇਹਨਾਂ ਕਰਕੇ ਰੋਜ਼ ਝਗੜਾ ਹੁੰਦਾ, ਇਹਨਾਂ ਕਰਕੇ ਰੋਜ਼ ਲੜਾਈ ਹੁੰਦੀ ਹੈ। ਹੁਣ ਸਤਿਗੁਰਾਂ ਨੂੰ ਪੁੱਛਿਆ, ਮਾਲਕਾ ਵੀ ਇਹ ਕਿਵੇਂ ਮਿਟੇ? ਸਤਿਗੁਰਾਂ ਆਖਿਆ ਮੈਂ ਕੁਝ ਨਹੀਂ ਕਰ ਸਕਦਾ, ਇੱਕ ਤਰੀਕਾ ਦੱਸਣਾ ਤੈਨੂੰ, ਮੈਂ ਨਹੀਂ ਕਰਨਾ, ਕਰਨਾ ਤੈਨੂੰ ਹੀ ਪੈਣਾ, ਨਾ ਤੇ ਮੈਂ ਕੋਈ ਤਵੀਤ ਘੋਲ ਕੇ ਦੇਣਾ, ਨਾ ਮੈਂ ਕੋਈ ਦਵਾਈ ਬੂਟੀ ਦੇ ਸਕਣਾ, ਇਹਦਾ ਇੱਕੋ ਹੀ ਤਰੀਕਾ ਹੈ। ਪੰਜਵੇਂ ਪਾਤਸ਼ਾਹ ਨੇ ਸਿੱਖ ਹੱਥ ਜੋੜ ਕੇ ਅੱਗੇ ਖਲੋਤੇ ਤੇ ਉੱਚੀ ਆਵਾਜ਼ ਵਿੱਚ ਆਖਿਆ ਵੀ ਜੇ ਇਹ ਝਗੜਾ ਮਿਟਾਉਣਾ ਚਾਹੁੰਦੇ ਹੋ, ਪਰਿਵਾਰਕ ਪੱਖ ਤੋਂ ਸੁਖੀ ਰਹਿਣਾ ਹੈ, ਖੁਸ਼ ਹੋਣਾ ਹੈ, ਤੇ ਫਿਰ ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰ ਸਿਮਰ ਕੇ ਮਿਲੇਗਾ ਕਿਵੇਂ ਸੁੱਖ ਜੀ? ਕਲ ਕਲੇਸ਼ ਤਨ ਮਾਹੇ ਮਿਟਾਵੋ। ਪਹਿਲੋਂ ਅੰਦਰ ਦਾ ਝਗੜਾ ਮਿਟਾ ਲਓ। ਜਿਸ ਦਿਨ ਤੁਹਾਡੇ ਅੰਦਰ ਦਾ ਕਲੇਸ਼ ਮਿਟ ਗਿਆ, ਫਿਰ ਤੁਹਾਡਾ ਪਰਿਵਾਰਕ ਝਗੜਾ ਖਤਮ ਹੋਏਗਾ, ਸੰਸਾਰਕ ਝਗੜਾ ਖਤਮ ਹੋਏਗਾ, ਤੁਹਾਡੇ ਅੰਦਰ ਪ੍ਰੇਮ ਦੀ ਇੱਕ ਲਹਿਰ ਬਣੇਗੀ।
ਇੱਥੇ ਰਾਜਿਆਂ ਦਾ ਝਗੜਾ ਹੈ, ਰਾਜ ਭਾਗ ਦਾ ਝਗੜਾ ਅੱਜ ਵੀ ਹੈ। ਚੋਣਾਂ ਸਮੇਂ ਪੱਗਾਂ ਬਦਲ ਲਈਆਂ ਜਾਂਦੀਆਂ ਹਨ। ਤੇ ਕਿਤੇ ਤੁਸੀਂ ਭੁਲੇਖਾ ਨਾ ਖਾਇਓ ਵੀ ਰਾਮ ਮੰਦਰ ਦੀ ਉਸਾਰੀ ਐਵੇਂ ਵੋਟਾਂ ਦੀ ਰਾਜਨੀਤੀ ਹੈ। ਇਹ ਲੋਕ ਭਾਵੇਂ ਬਣਨਾ ਚਾਹੀਦਾ ਵੀ ਉਹ ਉਹਨਾਂ ਦੀ ਥਾਂ ਹੈ, ਕੋਈ ਗੁਨਾਹ ਨਹੀਂ, ਪਰ ਰਾਜਨੀਤਿਕ ਚਾਲਾਂ ਚੱਲ ਕੇ ਨਾ ਵੀ ਇੱਕ ਨੂੰ ਨਾਰਾਜ਼ ਤੇ ਇੱਕ ਨੂੰ ਖੁਸ਼ ਕਰਕੇ ਉਹਨਾਂ ਦੀਆਂ ਵੋਟਾਂ ਆਪਣੇ ਹੱਕ 'ਚ ਕੀਤੀਆਂ ਜਾਣ। ਬਹੁਤ ਵਧੀਆ, ਹਰ ਧਰਮ ਦਾ ਆਪਣਾ ਆਪਣਾ ਧਾਰਮਿਕ ਪੱਖ ਹੈ, ਆਪਣੇ ਆਪਣੇ ਸਥਾਨ ਨੇ, ਉਹਨਾਂ ਦੀ ਪੂਜਾ ਅਰਚਨਾ ਉਹ ਖੁੱਲ੍ਹ ਕੇ ਕਰਨ। ਤੇ ਸਿੱਖ ਜਗਤ ਹਮੇਸ਼ਾ ਸਾਡੇ, ਅਸੀਂ ਬੜਾ ਕੁਝ ਵੇਖ ਰਹੇ ਹਾਂ ਫੋਨ ਵਿੱਚ, ਟੀਵੀਆਂ 'ਚ ਆ ਰਿਹਾ, ਫਲਾਣਾ ਉਹ ਕਰ ਰਿਹਾ, ਲੰਗਰ ਲਾ ਰਹੇ ਹਨ। ਸੱਜਣੋਂ, ਜੇ ਪ੍ਰਚਾਰਕ ਪ੍ਰਸਾਰਕ ਪੱਖ ਤੋਂ ਪੰਡਤਾਂ ਨੂੰ ਸਮਝਾਉਣ ਵਾਸਤੇ ਬਾਬਾ ਜਗਨਨਾਥਪੁਰੀ ਦੇ ਮੰਦਰ ਵਿੱਚ ਜਾ ਸਕਦਾ ਹੈ, ਕਿਸੇ ਦੇ ਅੰਦਰ ਕੋਈ ਵੇਦਨਾ ਪ੍ਰਗਟ ਹੋਈ, ਭਾਵੇਂ ਉਹਨੂੰ ਖਰੀਦਿਆ ਗਿਆ ਧਨ ਲੈ ਕੇ ਲਾ ਰਿਹਾ, ਲੰਗਰ ਹੀ ਲਾਇਆ, ਤੇ ਇਹਨੂੰ ਇੰਨਾ ਨਹੀਂ ਖਿਲਾਰਨਾ ਚਾਹੀਦਾ ਵੀ ਸਾਡੇ ਸਿੱਖ ਜਗਤ ਦੇ ਛੋਟੇ ਛੋਟੇ ਬੱਚਿਆਂ 'ਤੇ ਵੀ ਮਾੜਾ ਅਸਰ ਪਏ ਵੀ ਇਹ ਕੀ ਕਰ ਰਹੇ ਨੇ ਜੀ ਸਾਡੇ ਨੇਤਾ। ਸਤਿਗੁਰੂ ਤੇ ਮਸਜਿਦ ਵਿੱਚ ਵੀ ਜਾਂਦੇ ਨੇ। ਫਿਰ ਅਸੀਂ ਤੇ ਕਹਿ ਦਾਂਗੇ ਬਾਬੇ ਨੂੰ ਬਾਹਰੋਂ ਸਮਝਾ ਦੇਣਾ ਚਾਹੀਦਾ ਸੀ, ਮੱਕੇ 'ਚ ਬਾਬਾ ਕਿਉਂ ਗਿਆ, ਅੰਦਰ ਤੇ ਵੜਿਆ ਨਾ, ਮੱਥਾ ਨਹੀਂ ਟੇਕਿਆ, ਅੰਦਰ ਤੇ ਪ੍ਰਵੇਸ਼ ਕੀਤਾ। ਜਿੱਥੇ ਲੋੜ ਪਈ ਸਮਝਾਉਣ ਵਾਸਤੇ ਬਾਬੇ ਨੇ ਹਰ ਯਤਨ ਕੀਤਾ। ਨੀਲ ਬਸਤਰ ਪਹਿਰ ਬਨਵਾਰੀ, ਕੱਪੜੇ ਵੀ ਉਹਨਾਂ ਵਾਲੇ ਪਾ ਲਏ, ਪਰ ਬਾਬਾ ਧਨ ਲੈਣ ਨਹੀਂ ਸੀ ਗਿਆ, ਬਾਬਾ ਆਪਣੀਆਂ ਵੋਟਾਂ ਵਧਾਉਣ ਨਹੀਂ ਸੀ ਗਿਆ। ਬਾਬੇ ਦਾ ਪੱਖ ਸੀ ਸੰਸਾਰਕ ਪੱਖ ਤੋਂ ਲੋਕਾਂ ਨੂੰ ਇੰਨਾ ਸੁਚੇਤ ਕਰ ਦੇਣਾ ਵੀ ਆਪਣੇ ਆਪਣੇ ਧਰਮ ਦੇ ਵਿੱਚ ਇੰਨੇ ਪੱਕੇ ਹੋ ਜਾਓ, ਤੁਹਾਡੇ ਸਾਰੇ ਝਗੜੇ ਮਿਟ ਜਾਣਗੇ। ਸਾਹਿਬਾਂ ਆਖਿਆ ਬੜਾ ਰੱਜ ਕੇ ਰਾਜ ਕੀਤਾ ਬੇਦੀਆਂ ਨੇ, ਪਰ ਫਿਰ ਇਹਨਾਂ ਦਾ ਝਗੜਾ ਵਧਿਆ। ਦਸਵੇਂ ਪਾਤਸ਼ਾਹ ਕਹਿੰਦੇ ਨੇ, ਬਹੁਰ ਬਿਖਾਦ ਬਾਧਿਅੰ ਕਿਨੀ ਨਾ ਤਾਹੀ ਸਾਧਿਅੰ, ਕਰਮ ਕਾਲ ਯਉ ਭਈ ਸੋ ਭੂਮ ਬੰਸ ਤੇ ਗਏ। ਫਿਰ ਝਗੜਾ ਇੰਨਾ ਵੱਧ ਗਿਆ, ਉਸ ਝਗੜੇ ਨੂੰ ਕੋਈ ਨਾ ਦੂਰ ਕਰ ਸਕਿਆ। ਇਸ ਸਮੇਂ ਅੰਦਰ ਕਰਮਾਂ ਦੀ ਚਾਲ ਪੂਰੀ ਹੋਈ, ਇਹ ਧਰਤੀ ਪੰਜਾਬ ਦੀ ਇਸ ਵੰਸ਼ ਤੋਂ ਖੁੱਸ ਗਈ। ਦੋਹਰਾਉ ਵਿਪਰ ਕਰਤ ਪੇ ਸ਼ੂਦਰ ਬ੍ਰਤ, ਛਤਰੀ ਬੈਸਨ ਕਰਮ, ਬੈਸ ਕਰਤ ਪੇ ਛਤਰ ਬਿਰਤ, ਸ਼ੂਦਰ ਸੋ ਨਿਜ ਕੋ ਧਰਮ। ਬ੍ਰਾਹਮਣਾਂ ਸ਼ੂਦਰਾਂ ਦੀ ਕਰਨੀ ਕਰਨ ਲੱਗ ਪਏ, ਛਤਰੀ ਵੈਸ਼ਾਂ ਦੇ ਕੰਮ ਕਰਨ ਲੱਗ ਪਏ, ਵੈਸ਼ ਛਤਰੀਆਂ ਦੀ ਕਾਰ ਕਰਨ ਲੱਗੇ, ਸ਼ੂਦਰ ਬ੍ਰਾਹਮਣਾਂ ਦਾ ਧਰਮ ਕਰਨ ਲੱਗੇ। ਇਹ ਸਾਰਾ ਸਿਲਸਿਲਾ ਜਿਹੜਾ ਸੀ ਹੇਠਾਂ ਉੱਤੇ ਹੋ ਗਿਆ, ਵਿਗੜ ਗਿਆ ਭਾਵ ਤਾਣੀ ਬਾਣੀ ਉਲਝ ਗਈ।
ਚੌਪਈ ਬੀਸ ਗਾਂਵ ਤਿਨ ਕੇ ਰਹਿ ਗਏ, ਜਿਨ ਮੋ ਕਰਤ ਕਿਰਸਾਨੀ ਭਏ। ਵੀਹ ਪਿੰਡ ਇਹਨਾਂ ਦੇ ਬਚੇ ਬੇਦੀਆਂ ਦੇ। ਇਹਨਾਂ ਵਿੱਚ ਇਹਨਾਂ ਖੇਤੀ ਕਰਨੀ ਸ਼ੁਰੂ ਕੀਤੀ। ਬਹੁਤ ਕਾਲ ਇਹ ਭਾਂਤ ਬਤਾਇਓ, ਜਨਮ ਸਭੈ ਨਾਨਕ ਕੋ ਆਇਓ। ਇਸ ਤਰ੍ਹਾਂ ਕਰਦਿਆਂ ਕਰਦਿਆਂ ਲੰਮਾ ਸਮਾਂ ਇਹਨਾਂ ਬੇਦੀਆਂ ਨੇ ਬਤੀਤ ਕੀਤਾ। ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅਵਤਾਰ ਧਾਰਨ ਕਰਨ ਦਾ ਸਮਾਂ ਆਇਆ ਹੈ। ਦੋਹਰਾ। ਤਿਨ ਬੇਦੀਆਂ ਕੀ ਕੁਲ ਬਿਖੈ, ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦਏ, ਜਹਾਂ ਤਾਂ ਭਏ ਸਹਾਇ। ਉਹਨਾਂ ਬੇਦੀਆਂ ਦੀ ਕੁਲ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ, ਕਿਉਂਕਿ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਇਹ ਬੇਦੀ ਕੁਲ ਨਾਲ ਸੰਬੰਧਿਤ ਹਨ। ਜਦੋਂ ਸਾਹਿਬਾਂ ਦਾ ਆਗਮਨ ਹੁੰਦਾ ਹੈ, ਉਹ ਸਾਰੇ ਸਿੱਖਾਂ ਨੂੰ ਸੁੱਖ ਦਿੰਦੇ ਨੇ, ਹਰ ਥਾਂ ਤੇ ਉਹਨਾਂ ਸਹਾਇਤਾ ਕੀਤੀ। ਚੌਪਈ ਤਿਨ ਇਹ ਕਲ ਮੋ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਸਤਿਗੁਰੂ ਨਾਨਕ ਸਾਹਿਬ ਜੀ ਨੇ ਜਗਤ ਅੰਦਰ ਚੰਗਾ ਪੰਥ ਚਲਾਇਆ। ਸਾਰਿਆਂ ਸਾਧਾਂ ਨੂੰ, ਨਾਮ ਜਪਣ ਵਾਲਿਆਂ ਨੂੰ, ਰਿਸ਼ੀਆਂ ਮੁਨੀਆਂ ਨੂੰ ਉਹਨਾਂ ਦੇ ਨੇੜੇ ਜਾ ਜਾ ਕੇ ਸਿੱਧਾ ਮਾਰਗ, ਸਿੱਧਾ ਰਸਤਾ ਦੱਸਣਾ ਕੀਤਾ ਹੈ। ਜੋ ਤਾਂ ਕੇ ਮਾਰਗ ਮਹਿ ਆਏ, ਤੇ ਨ ਕਬਹੂ ਨਹੀਂ ਪਾਪ ਸਤਾਏ। ਜੋ ਤਾਂ ਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਸਾਰਿਆਂ ਸਿੱਧਾਂ ਨੂੰ ਚੰਗਾ ਰਸਤਾ ਦੱਸਦੇ ਨੇ ਕਿ ਇਹ ਗੱਲ ਸਤਿਗੁਰਾਂ ਸਮਝਾ ਦਿੱਤੀ ਕਿ ਜਿਹੜਾ ਚੰਗੇ ਮਾਰਗ ਤੇ ਤੁਰੇਗਾ, ਉਹਨਾਂ ਨੂੰ ਕਦੇ ਪਾਪ ਨਹੀਂ ਸੰਤਾਪੇਗਾ, ਦੁੱਖ ਨਹੀਂ ਲੱਗਣਗੇ। ਅਸੀਂ ਕੀ ਚਾਹੁੰਦੇ ਹਾਂ ਜੀ? ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਯਤਨ ਕੀ ਤੇ ਮੇਰਾ ਘਰ, ਗੁਰੂ ਘਰ ਕਿਉਂ ਆਏ ਹੋ? ਹੱਥ ਜੋੜ ਕੇ ਜੋਦੜੀ ਕੀਤੀ ਨਾ ਮਾਲਕ ਅੱਗੇ ਕਿ ਮਾਲਕਾ ਮੇਰੇ ਤੇ ਰਹਿਮ ਕਰੀ, ਮੇਰੇ ਤੇ ਕਿਰਪਾ ਕਰੀ, ਮੇਰਾ ਘਰ, ਮੇਰਾ ਪਰਿਵਾਰ, ਮੈਂ ਖੁਦ ਸਾਰਾ ਕੁਝ ਅਸੀਂ ਦੇਹ ਅਰੋਗਤਾ ਸਾਨੂੰ ਮਿਲੇ, ਖੁਸ਼ ਰਹੀਏ, ਕਾਰੋਬਾਰ ਵਧੇ, ਇਹ ਅਰਦਾਸਾਂ ਕਰਨੇ ਆ ਨਾ। ਸਾਹਿਬ ਆਖਿਆ ਵੀ ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਜਿਹੜਾ ਜਿਹੜਾ ਉਹਨਾਂ ਦੇ ਦੱਸੇ ਰਸਤੇ ਤੇ ਤੁਰ ਪਿਆ, ਸਤਿਗੁਰਾਂ ਨੇ ਵਾਅਦਾ ਕਰ ਲਿਆ ਆਪਣੀ ਸੰਗਤ ਨਾਲ ਵੀ ਉਹਨਾਂ ਨੂੰ ਕਦੇ ਕਾਲ ਨਹੀਂ ਸੰਤਾਪੇਗਾ, ਉਹਨਾਂ ਨੂੰ ਕਦੇ ਦੁੱਖ ਨਹੀਂ ਲੱਗਣਗੇ, ਉਹਨਾਂ ਨੂੰ ਕਦੇ ਰੋਗ ਨਹੀਂ ਵਿਆਪਣਗੇ।
ਜੇ ਜੇ ਪੰਥ ਤਵਨ ਕੇ ਪਰੇ, ਪਾਪ ਤਾਪ ਤਿਨ ਕੇ ਪ੍ਰਭ ਹਰੇ। ਦੂਖ ਭੂਖ ਕਬਹੂ ਨ ਸੰਤਾਏ, ਜਾਲ ਕਾਲ ਕੇ ਬੀਚ ਨਾ ਆਏ। ਜਿਹੜਾ ਜਿਹੜਾ ਗੁਰੂ ਨਾਨਕ ਦੇ ਦੱਸੇ ਰਸਤੇ ਤੇ ਤੁਰ ਪਏਗਾ, ਉਸ ਦੇ ਪਾਪ ਦੁੱਖ ਪਰਮੇਸ਼ਰ ਦੂਰ ਕਰੇਗਾ, ਉਹਨੂੰ ਕਿਸੇ ਤਰ੍ਹਾਂ ਦਾ ਦੁੱਖ ਨਹੀਂ ਵਿਆਪੇਗਾ, ਦੁੱਖਾਂ ਤੋਂ ਰੋਗਾਂ ਤੋਂ ਮੁਕਤ ਹੋ ਜਾਏਗਾ। ਦੁੱਖ ਭੁੱਖ ਉਹਨਾਂ ਨੂੰ ਸਤਿਗੁਰੂ ਆਖਿਆ ਕਦੇ ਨਹੀਂ ਸੰਤਾਏਗੀ। ਦੁੱਖ ਭੁੱਖ ਕਬਹੂ ਨਾ ਸੰਤਾਏ, ਕਦੇ ਵੀ। ਹੁਣ ਇੱਥੇ ਸਤਿਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਜਾਮੇ 'ਚ ਇਹ ਗੱਲ ਆਖੀ, ਦਸਵੇਂ ਜਾਮੇ 'ਚ ਸਤਿਗੁਰੂ ਦਾ ਜ਼ਿਕਰ ਕਰਦੇ ਨੇ। ਤੀਜੇ ਜਾਮੇ 'ਚ ਜਿਹੜੀ ਗੱਲ ਆਖੀ ਅਸੀਂ ਰੋਜ਼ ਪੜ੍ਹਦੇ ਹਾਂ, ਪਰ ਵਿਸ਼ਵਾਸ ਨਹੀਂ ਕਰ ਰਹੇ ਆਪਣੇ ਮਾਲਕ 'ਤੇ। ਸਤਿਗੁਰੂ ਕੀ ਕਹਿੰਦੇ ਹਨ ਜੀ? ਤੀਜੇ ਗੁਰੂ ਨਾਨਕ ਸਾਹਿਬ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਤੇ ਸਾਨੂੰ ਰੋਜ਼ ਆਵਾਜ਼ਾਂ ਮਾਰਦੇ ਨੇ, ਤੁਹਾਨੂੰ ਸਾਰਿਆਂ ਨੂੰ ਚੇਤੇ ਹੈ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਤਿਗੁਰਾਂ ਆਖਿਆ ਦੁੱਖ ਰੋਗ ਸੰਤਾਪ ਤੇਰੀ ਜ਼ਿੰਦਗੀ ਚੋਂ ਚਲੇ ਜਾਣਗੇ। ਕਦੋਂ ਜਾਣਗੇ? ਜਦੋਂ ਤੂੰ ਸੱਚੀ ਬਾਣੀ ਨੂੰ ਸਰਵਣ ਕਰੇਗਾ, ਜਦੋਂ ਸੱਚੀ ਬਾਣੀ ਤੇਰੇ ਜ਼ਿਹਨ ਵਿੱਚ ਵਸੇਗੀ, ਜਦੋਂ ਸੱਚੀ ਬਾਣੀ ਤੇਰੇ ਹਿਰਦੇ ਵਿੱਚ ਹੋਵੇਗੀ, ਜਦੋਂ ਸੱਚੀ ਬਾਣੀ ਨੂੰ ਤੂੰ ਅੰਦਰ ਟਿਕਾ ਲਏਗਾ। ਇੱਥੇ ਸਤਿਗੁਰੂ ਕਹਿਣ ਲੱਗੇ, ਜਿਹੜਾ ਜਿਹੜਾ ਬਾਬੇ ਨਾਨਕ ਦੇ ਪੰਧ ਤੇ ਤੁਰਿਆ, ਦੱਸੇ ਰਸਤੇ ਤੇ ਚੱਲ ਪਿਆ, ਬਾਬੇ ਨੇ ਵਾਅਦਾ ਕੀਤਾ ਵੀ ਤੈਨੂੰ ਕਦੇ ਵੀ ਦੁੱਖ ਦੁੱਖ ਭੂਖ ਕਬਹੂ ਨਾ ਸੰਤਾਏ, ਉਹਨਾਂ ਨੂੰ ਕਦੇ ਨਹੀਂ ਸੰਤਾਏਗੀ ਦੁੱਖ ਤੇ ਭੁੱਖ, ਉਹਨਾਂ ਦਾ ਇਹ ਸਾਰਾ ਦੁੱਖ ਦੂਰ ਹੋ ਜਾਏਗਾ। ਅਗਲਾ ਸੁੱਖ ਮੇਰੇ ਬਾਲਕ ਨੇ ਦਿੱਤਾ, ਜਾਲ ਕਾਲ ਕੇ ਵਿੱਚ ਨ ਆਏ। ਉਹ ਮੌਤ ਦੀ ਫਾਹੀ ਤੋਂ ਬਚ ਜਾਣਗੇ, ਮੌਤ ਦੀ ਉਹਨਾਂ ਤੇ ਪਕੜ ਨਹੀਂ ਹੋਵੇਗੀ, ਮੌਤ ਉਹਨਾਂ ਨੂੰ ਕਦੇ ਨਹੀਂ ਸੰਤਾਏਗੀ। ਨਾਨਕ ਅੰਗਦ ਕੋ ਬਪ ਧਰਾ, ਧਰਮ ਪਰਚੁਰ ਇਹ ਜਗ ਮੈਂ ਕਰਾ। ਜੋ ਤੋਹਾ ਜੁਗਤ ਸਾਏ ਸਹਿ ਕਾਇਆ ਫਿਰ ਪਲਟੀਐ। ਫਿਰ ਬਾਬੇ ਨਾਨਕ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦਾ ਸਰੀਰ ਬਣਾ ਲਿਆ, ਆਪਣੀ ਜੋਤ ਉਹਨਾਂ ਦੇ ਜ਼ਿਹਨ ਅੰਦਰ ਹਿਰਦੇ ਵਿੱਚ ਟਿਕਾ ਦਿੱਤੀ ਤੇ ਇਸ ਜਗਤ ਦੇ ਅੰਦਰ ਫਿਰ ਇਸ ਤਰ੍ਹਾਂ ਲੜੀਵਾਰ ਧਰਮ ਦੇ ਵਿੱਚ ਵਾਧਾ ਕੀਤਾ ਹੈ। ਫਿਰ ਅਮਰਦਾਸ ਪੁਨ ਨਾਮ ਕਹਾਇਓ, ਜਨ ਦੀਪਕ ਤੇ ਦੀਪ ਜਗਾਏ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਚਿੱਤਰ ਨਾਟਕ ਦੇ ਰਾਹੀਂ ਸਾਨੂੰ ਸਿੱਖਿਆ ਦੇ ਰਹੇ ਨੇ। ਫਿਰ ਮੇਰੇ ਬਾਲਕ ਨੇ ਤੀਜੇ ਨਾਨਕ ਦਾ ਰੂਪ ਧਾਰਨ ਕਰ ਲਿਆ, ਆਪਣਾ ਨਾਮ ਅਮਰਦਾਸ ਰੱਖਿਆ। ਉਹ ਸਨ ਗੁਰੂ ਨਾਨਕ ਹੀ। ਇਸ ਤਰ੍ਹਾਂ ਉਹਨਾਂ ਨੇ ਉਹਨਾਂ ਅੰਦਰ ਵੀ ਇਹ ਜੋਤ ਜਗਾ ਦਿੱਤੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਰੂਪ ਵਿੱਚ। ਉਹਨਾਂ ਨੇ ਇਸ ਤਰ੍ਹਾਂ ਤਖਤ ਦਿੱਤਾ ਵੀ ਜਿਵੇਂ ਦੀਵੇ ਤੋਂ ਦੀਵਾ ਬਣਦਾ ਹੈ, ਆਪਣੀ ਜੋਤ ਨੂੰ ਤੀਜੇ ਗੁਰੂ ਨਾਨਕ ਦੇ ਹਿਰਦੇ ਵਿੱਚ ਟਿਕਾਣਾ ਕੀਤਾ ਹੈ। ਜਬ ਬਰਦਾਨ ਸਮੈ ਬਹੁ ਆਵਾ, ਰਾਮਦਾਸ ਤਬ ਗੁਰੂ ਕਹਾਵਾ। ਜਦੋਂ ਉਹ ਸਮਾਂ ਆਇਆ ਜਿਹੜਾ ਸਤਿਗੁਰਾਂ ਨੇ ਬਿਆਨ ਕੀਤਾ ਵੀ ਚੌਥੇ ਜਾਮੇ 'ਚ ਤੁਹਾਨੂੰ ਤਖਤ ਦੇ ਦਿਆਂਗੇ, ਨਬੀ ਨੂੰ ਇਹ ਗੱਲ ਕਹੀ ਸੀ। ਜਦੋਂ ਉਹ ਸਮਾਂ ਆ ਗਿਆ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਉਸ ਸੱਚੇ ਬਾਲਕ ਨੂੰ ਤਖਤ ਦਿੰਦੇ ਨੇ। ਉਹ ਸਤਿਗੁਰਾਂ ਦੇ ਆ ਕੇ ਸੇਵਕ ਬਣ ਗਏ। ਭਾਈ ਜੇਠੇ ਦੇ ਰੂਪ ਵਿੱਚ ਉਹਨਾਂ ਦੀ ਸੰਗਤ ਮਿਲ ਗਈ ਤੇ ਭਾਈ ਜੇਠੇ ਦੇ ਰੂਪ ਵਿੱਚ ਸੇਵਾ ਕਰਦਿਆਂ ਉਹ ਵਕਤ ਆ ਗਿਆ, ਉਹ ਸਮਾਂ ਆ ਗਿਆ ਜਦੋਂ ਫਿਰ ਉਹਨਾਂ ਨੇ ਭਾਈ ਜੇਠੇ ਨੂੰ ਸ਼ੀਸ਼ ਝੁਕਾ ਕੇ ਪਰਿਕਰਮਾ ਕਰਕੇ ਤਖਤ ਦੇ ਕੇ ਗੱਲ ਆਖੀ, ਧੰਨ ਧੰਨ ਰਾਮਦਾਸ ਗੁਰ ਇਨ ਸ਼ਰੀਆਤ ਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਫਿਰ ਸਤਿਗੁਰੂ ਰਾਮਦਾਸ ਸਾਹਿਬ ਜੀ ਬਣ ਗਏ। ਗੁਰੂ ਅਮਰਦਾਸ ਗੁਰੂ ਰਾਮਦਾਸ ਕਹਾਏ, ਗੁਰੂ ਨਾਨਕ ਦੇਵ ਸਾਹਿਬ ਗੁਰੂ ਅੰਗਦ ਦੇਵ ਸਾਹਿਬ ਕਹਾਏ। ਇਹ ਭਾਵ ਕਿ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਹੀ ਜੋਤ ਇਹਨਾਂ ਸਾਰਿਆਂ ਵਿੱਚ ਜਗ ਰਹੀ ਹੈ। ਤੇ ਬਰਦਾਨ ਪੁਰਾਤਨ ਦੀਆ, ਅਮਰਦਾਸ ਸੁਰਪੁਰ ਮਗ ਦੀਆ। ਧੰਨ ਤੇ ਤਾਂ ਤੇ ਉਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਪੁਰਾਣਾ ਵਰਦਾਨ ਦੇਣ ਵਾਸਤੇ ਆਪ ਉਹਨਾਂ ਨੇ ਉਸ ਅਕਾਲ ਦੇ ਵਿੱਚ ਅਭੇਦ ਹੋਣਾ ਕੀਤਾ ਹੈ, ਭਾਵ ਕਿ ਇਸ ਸੰਸਾਰ ਤੋਂ ਪਿਆਨਾ ਕੀਤਾ ਹੈ। ਸ੍ਰੀ ਨਾਨਕ ਅੰਗਦ ਕਰ ਮਾਨਾ, ਅਮਰਦਾਸ ਅੰਗਦ ਪਹਿਚਾਨਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹਿ ਪਾਇਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਮਝਾ ਰਹੇ ਨੇ, ਸਿੱਖਾਂ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਹੀ ਗੁਰੂ ਅੰਗਦ ਮੰਨਿਆ ਹੈ, ਗੁਰੂ ਅਮਰਦਾਸ ਸਾਹਿਬ ਜੀ ਨੂੰ ਅੰਗਦ ਕਰਕੇ ਜਾਣਿਆ, ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਕਹਾਏ। ਗੁਰਮੁਖ ਪਿਆਰਿਆਂ ਤਾਂ ਇਹ ਭਾਵ ਨੂੰ ਸਮਝ ਲਿਆ।
ਪਰ ਮੂਰਖਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ ਜੀ। ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨਾ ਆਇਆ। ਕਹਿਣ ਲੱਗੇ ਜਿਨ੍ਹਾਂ ਨੇ ਜਾਣਦੇ ਆ, ਜਿਹੜੇ ਸਤਿਗੁਰਾਂ ਤੇ ਆਪਣਾ ਵਿਸ਼ਵਾਸ ਪ੍ਰਗਟ ਕਰਦੇ ਨੇ, ਬੇਮੁਖਾਂ ਨੇ ਸਾਰਿਆਂ ਗੁਰੂਆਂ ਨੂੰ ਅੱਡ ਅੱਡ ਕਰਕੇ ਸਮਝ ਲਿਆ, ਸਾਰਿਆਂ ਗੁਰੂਆਂ ਨੂੰ ਇੱਕ ਰੂਪ ਨਹੀਂ ਮੰਨਿਆ। ਕਿਸੇ ਨੇ ਸੰਤ ਨੇ ਹੀ ਜਾਣਿਆ, ਜਿਨ੍ਹਾਂ ਨੇ ਜਾਣਿਆ ਉਹਨਾਂ ਨੇ ਸੁੱਖ ਦੀ ਪ੍ਰਾਪਤੀ ਕਰ ਲਈ। ਗੁਰੂਆਂ ਨੇ ਇੱਕ ਗੁਰੂਆਂ ਨੂੰ ਇੱਕ ਰੂਪ ਸਮਝਿਆ, ਬਿਨਾਂ ਮੁਕਤੀ ਕਿਸੇ ਦੇ ਹੱਥ ਨਹੀਂ ਆਈ। ਸਤਿਗੁਰੂ ਕਿਰਪਾ ਕਰਦੇ ਨੇ ਤਾਂ ਜੀਵਨ ਮੁਕਤ ਮਨੁੱਖ ਹੁੰਦਾ ਹੈ। ਸਮਾਂ ਆਇਆ, ਰਾਮਦਾਸ ਹਰ ਸੋ ਮਿਲ ਗਏ, ਗੁਰ ਤਾ ਦੇਤ ਅਰਧ ਨਹਿ ਭਏ। ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਵੀ ਅਕਾਲ ਵਿੱਚ ਅਭੇਦ ਹੋ ਗਏ। ਉਹਨਾਂ ਨੇ ਆਪਣਾ ਤਖਤ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਸੌਂਪਣਾ ਕੀਤਾ ਜੀ। ਜਬ ਅਰਜਨ ਪ੍ਰਭ ਲੋਕ ਸਿਧਾਏ, ਹਰ ਗੋਬਿੰਦ ਦੇਹ ਥਾਨ ਠਹਿਰਾਏ। ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੱਤੀ ਤਵੀ ਤੇ ਬਹਿ ਕੇ ਸ਼ਹੀਦੀ ਪ੍ਰਾਪਤ ਕਰਦੇ ਨੇ, ਆਪਣੇ ਜਾਣ ਤੋਂ ਪਹਿਲੋਂ ਸਤਿਗੁਰੂ ਇਹ ਤਖਤ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੌਂਪਣਾ ਕਰਦੇ ਹਨ। ਇਸ ਤਰ੍ਹਾਂ ਕਿਵੇਂ ਸਾਰੇ ਗੁਰੂ ਤਖਤ ਤੇ ਬੈਠੇ, ਅੱਗੇ ਸਮੇਂ ਦੇ ਕੀ ਹਾਲਾਤ ਸਨ, ਸਤਿਗੁਰੂ ਸਾਰਾ ਕੁਝ ਸਮਝਾਉਣਾ ਕਰਦੇ ਨੇ। ਇਹ ਆਪ ਅਗਲੇਰੇ ਪ੍ਰਸੰਗ ਵਿੱਚ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਲੋਕ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ।
ਜੀ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਬਦਾ ਕੁਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸੱਚ ਸਾਹਿਬਾ ਕਿਆ ਨਾਹੀ ਘਰ ਤੇਰਾ,
ਕਰਤਾ ਤੇਰੇ ਸਭ ਕੁਛ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਗਨੇਕ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਪ੍ਰਸ਼ਾਨ ਸੁਖ ਮਨ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਆਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਵਾਜੇ ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ ਕਾਲਾ ਜਿਤ ਧਾਰਿਆ।
ਪੰਜ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਹਰ ਕਰਮ ਪਾਇਆ ਤੋ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤਾ ਸੁਖ ਹੋਆ ਤਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ ਸਗਲ।
ਸਗਲ ਮਨੋਰਥ ਪੂਰੇ,
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ।
ਤੇਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ। ਸੁਣੀ
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ ਪੂਰੇ।
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ।
ਸਤਿਗੁਰ ਰਿਆ ਭਰਪੂਰੇ,
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਅਨਹਦ ਤੂਰੇ,
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ।
ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕ।